ਤੇ ਜੇ ਅਸੈਂਬਲੀ ਦੇ ਵਿੱਚ ਇੱਕ ਇੱਕ ਸਪੀਕਰ ਹੈ ਜਿਹੜਾ ਪੰਜਾਬ ਅਸੈਂਬਲੀ ਦਾ, ਉਹੀ ਸੰਧਵਾਂ ਹੀ ਖੁਦ ਹੀ ਕਹੇ ਜੀ ਕਮਾਲ ਕਰਤੀ, ਉੱਥੇ ਹੀ ਬੰਦ ਬੈਠਾ ਪੁਲਿਸ ਦੀ ਨੂੰ ਅਬੋਹਰ ਵਾਲੇ ਕੇਸ ਦੇ ਵਿੱਚ ਉਹਦੀ ਉਹਦੇ ਗੁਣਗਾਨ ਕਰੀ ਜਾਵੇ ਪੁਲਿਸ ਦੇ, ਬੜਾ ਚੰਗਾ ਕੰਮ ਕੀਤਾ, ਬੜੀ ਮਾੜੀ, ਇਹ ਇਹ ਮਾੜੀਆਂ ਗੱਲਾਂ ਸਭ ਤੋਂ ਜ਼ਿਆਦਾ। ਤੇ ਇਵੇਂ ਉਹ ਅਰੋੜਾ ਕਰ ਰਿਹਾ ਹੈਗਾ ਇਹਨਾਂ ਦਾ ਇੱਕ ਆਮ ਆਦਮੀ ਪਾਰਟੀ ਦਾ ਲੀਡਰ। ਤੋਂ ਫਜ਼ੂ ਇਹ ਜਿਹੜੀਆਂ ਜਿਹੜੀ ਉਹਨਾਂ ਦੀ ਵਡਿਆਈ ਹੈ ਪੁਲਿਸ ਦੀ, ਉਹ ਵੱਖਰੀ ਗੱਲ ਹੈ। ਤੁਸੀਂ ਤੁਸੀਂ ਵਡਿਆਈ ਕਿਵੇਂ ਕਰ ਸਕਦੇ ਹੋ? ਸਭ ਨੂੰ ਪਤਾ ਵੀ ਇਹ ਧੱਕਾ ਕਰ ਰਹੇ ਆ, ਫੇਕ ਐਨਕਾਊਂਟਰ ਹੋ ਰਹੇ ਆ। ਤੇ ਇਸ ਕਰਕੇ ਇਹ ਕਿੱਥੋਂ ਕੁ ਤੱਕ ਦੀ ਜਸਟੀਫਿਕੇਸ਼ਨ ਆ ਵੀ ਜਿਨ੍ਹਾਂ ਨੇ ਸਪੋਰਟ ਕੀਤੀ ਸੀ, ਜਿਨ੍ਹਾਂ ਨੇ ਲੌਜਿਸਟਿਕ ਸਪੋਰਟ ਦਿੱਤੀ ਇਹਨਾਂ ਨੂੰ, ਜਿਹੜੇ ਸ਼ੂਟਰ ਸੀਗੇ ਤੇ ਗੋਲੀ ਮਾਰਨ ਵਾਲਿਆਂ ਨੂੰ, ਤੇ ਉਹਨਾਂ ਨੂੰ ਉਹਨਾਂ ਉਹਨਾਂ ਨੂੰ ਸਪੋਰਟ ਕਰਨ ਵਾਲਿਆਂ ਨੂੰ ਤੁਸੀਂ ਉਹਨਾਂ ਝੂਠਾ ਮੁਕਾਬਲਾ ਕਰਕੇ ਮਾਰ ਦਿਓ। ਇਹ ਕਿਤੇ ਕਿਤੇ ਵੀ ਕਿਸੇ ਕੋ ਹੈ ਨਹੀਂ ਜਸਟੀਫਿਕੇਸ਼ਨ ਬਣਦੀ।